The Sahota Show is sponsored by Bharat Jeweler, Fiber Tech ਅਤੇ ਆਪਣਾ ਮੋਟਰਸ।
ਪੰਜ ਮਈ ਵੀਹ ਸੌ ਪੱਚੀ ਦਿਨ ਸੋਮਵਾਰ, ਵਿਸਾਖ ਮਹੀਨੇ ਦੀ ਤੇਈ ਤਰੀਕ ਹੈ ਜੀ। ਸੈਮਿਆਮੂ ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ The Sahota Show ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਤੋਂ ਬਾਅਦ ਕੈਲਗਰੀ 'ਚ ਆਪਣੀ ਦੂਜੀ ਲੋਕੇਸ਼ਨ ਖੋਲ੍ਹ ਦਿੱਤੀ ਆ। ਇਸ ਦੇ ਨਾਲ ਆਪਣਾ ਮੋਟਰਜ਼ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਸਰੀ 'ਚ ਯੂਜ਼ਡ ਕਾਰਾਂ ਦੀ ਇੱਕ ਨਾਮਵਰ ਡੀਲਰਸ਼ਿਪ ਹੈ ਤੇ ਨਾਲੇ ਸਾਡੇ ਸਪਾਂਸਰ ਨੇ ਫਾਈਬਰ ਟੈਕ ਡਿਸਟ੍ਰੀਬਿਊਟਰਜ਼, ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਡਾਕਟਰ ਗੁਲਜ਼ਾਰ ਚੀਮਾ, ਬੀਸੀ ਦੀ ਸਿਆਸਤ ਦੇ ਵਿੱਚ ਇੱਕ ਵੱਡਾ ਨਾਂ। ਉਹ ਆਸਟ੍ਰੇਲੀਆ ਦੇ ਕੌਂਸਲ ਜਨਰਲ ਬਣਨਾ ਚਾਹੁੰਦੇ ਸੀ, ਪਰ ਉਹਨਾਂ ਦੀ ਸਕਿਓਰਟੀ ਕਲੀਅਰੈਂਸ ਨਹੀਂ ਹੋ ਸਕੀ। ਪੂਰਾ ਮਾਮਲਾ ਕੀ ਹੈ, ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਅ, ਗੱਲ ਹੋਊਗੀ ਸਰੀ ਦੇ ਟਾਊਨ ਹਾਊਸਸ ਦੀ, ਜਿੱਥੇ ਕਿ ਹੁਣ ਬੇਸਮੈਂਟ ਸਵੀਟਸ ਬਣਾਉਣ ਦੀ ਗੱਲ ਅੱਗੇ ਵਧ ਰਹੀ ਆ। ਹੋਰ ਸ਼ਹਿਰ ਵੀ ਇਹ ਕਾਪੀ ਕਰ ਸਕਦੇ ਆ ਜੀ। ਤੇ ਸਰੀ ਦੇ ਲੋਕ ਸ਼ਿਕਾਇਤਾਂ ਕਰ ਰਹੇ ਆ ਕਿ ਰਾਤ ਨੂੰ ਪਾਰਟੀਆਂ ਜਿਹੜੀਆਂ, ਖਾਸ ਕਰਕੇ ਟੈਂਟ ਪਾਰਟੀਆਂ, ਬੜੀ ਦੇਰ ਰਾਤ ਤੱਕ ਚੱਲਣ ਲੱਗੀਆਂ ਆ। ਆਂਢ ਗੁਆਂਢ ਬੜਾ ਪਰੇਸ਼ਾਨ ਹੁੰਦਾ ਤੇ ਸਿਟੀ ਬਾਈਲਾਜ਼ ਵੱਲੋਂ ਤੇ ਪੁਲਿਸ ਵੱਲੋਂ ਕੋਈ ਬਹੁਤਾ ਕੁਝ ਕੀਤਾ ਨਹੀਂ ਜਾ ਰਿਹਾ। ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਫਿਰੌਤੀ ਦੇ ਮਾਮਲੇ 'ਚ ਬਰੈਂਪਟਨ ਤੋਂ ਤਿੰਨ Punjabi ਗ੍ਰਿਫਤਾਰ ਕੀਤੇ ਗਏ ਆ, ਇਹਦੀ ਵੀ ਆਪਾਂ ਗੱਲਬਾਤ ਕਰਨੀ ਆ। Punjab ਲੈ ਕੇ ਚੱਲਾਂਗੇ, ਜਿੱਥੇ Punjab ਵਿਧਾਨ ਸਭਾ ਦੀ ਗੱਲ ਕਰਾਂਗੇ, ਜਥੇਦਾਰ ਅਕਾਲ ਤਖਤ ਸਾਹਿਬ ਦੀ ਅਪੀਲ ਦੀ ਗੱਲ ਕਰਾਂਗੇ ਤੇ ਨਾਲ ਗੱਲ ਕਰਾਂਗੇ ਡਰੱਗ ਤਸਕਰੀ 'ਚ ਫੜੇ ਗਏ ਇੱਕ ਸ਼ਰੀਫ ਗਰੋਹ ਦੀ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, ਇਕਿਆਸੀ ਵੀਹ ਇੱਕ ਸੌ ਅਠਾਈ ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਗਿਆਰਾਂ ਗਿਆਰਾਂ, ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ ਛੇ ਜ਼ੀਰੋ ਚਾਰ ਪੰਜ ਤਿੰਨ ਸੱਤ ਇੱਕ ਪੰਜ ਤਿੰਨ ਦੋ ਤੇ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਅ, ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ Canada ਤੋਂ। ਗੱਲ ਕਰੀਏ ਬ੍ਰਿਟਿਸ਼ ਕੋਲੰਬੀਆ ਦੀ ਤਾਂ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਡਾਕਟਰ ਗੁਲਜ਼ਾਰ ਚੀਮਾ ਇੱਕ ਬਹੁਤ ਹੀ ਅ, ਨਾਮਵਰ ਨਾਂ ਹੈਗਾ। ਅ, ਸਿਆਸਤ ਦੇ ਵਿੱਚ ਵੀ ਤੇ ਭਾਈਚਾਰੇ ਦੇ ਵਿੱਚ ਵੀ ਉਹ ਸੇਵਾਵਾਂ ਪ੍ਰਦਾਨ ਕਰਦੇ ਰਹੇ ਆ। ਮੈਨੀਟੋਬਾ ਦੇ ਵਿੱਚ ਉਹ ਐਮ ਐਲ ਏ ਬਣੇ ਸੀ ਲੰਮਾ ਸਮਾਂ ਪਹਿਲਾਂ, ਉਸ ਤੋਂ ਬਾਅਦ ਬੀ ਸੀ ਮੂਵ ਹੋਏ। ਬੀ ਸੀ ਦੀ ਸੂਬਾਈ ਸਿਆਸਤ ਦੇ ਵਿੱਚ ਉਹ ਅ, ਵਿਧਾਇਕ ਵੀ ਰਹੇ, ਬੀ ਸੀ ਲਿਬਰਲ ਪਾਰਟੀ ਵੱਲੋਂ ਮੰਤਰੀ ਵੀ ਰਹੇ। ਉਸ ਤੋਂ ਬਾਅਦ ਕੇਂਦਰੀ ਫੈਡਰਲ ਸਿਆਸਤ ਦੇ ਵਿੱਚ ਉਹ ਕਾਫੀ ਸਰਗਰਮ ਆ। ਵੀ ਜਿਹੜੀ ਲਿਬਰਲ ਪਾਰਟੀ ਆ, ਉਹਦੇ ਵੱਡੇ ਅ, ਦਾਨੀਆਂ ਦੇ ਵਿੱਚ ਜਿਹੜੇ ਵੱਡੇ ਇਕੱਠ ਹੁੰਦੇ ਆ, ਉਹਨਾਂ ਵਿੱਚ ਡਾਕਟਰ ਗੁਲਜ਼ਾਰ ਚੀਮਾ ਦੀ ਅਹਿਮ ਭੂਮਿਕਾ ਹੁੰਦੀ ਆ। ਮਸਲਾ ਇਹ ਖੜ੍ਹਾ ਹੋਇਆ ਕਿ ਆਸਟ੍ਰੇਲੀਆ ਦੇ ਵਿੱਚ ਜਿਹੜੇ Canada ਦੇ ਕੌਂਸਲ ਜਨਰਲ ਨੇ ਸਿਡਨੀ ਦੇ ਵਿੱਚ, ਉਹ ਅਹੁਦਾ ਖਾਲੀ ਹੋਇਆ ਪਿਆ ਤੇ ਡਾਕਟਰ ਗੁਲਜ਼ਾਰ ਚੀਮਾ ਨੇ ਉਸ ਅਹੁਦੇ ਦੇ ਵਾਸਤੇ ਅਰਜ਼ੀ ਦਿੱਤੀ ਸੀ, ਪਰ ਉਹਨਾਂ ਦੀ ਸਿਕਿਉਰਿਟੀ ਕਲੀਅਰੈਂਸ ਨਹੀਂ ਹੋਈ। ਸਿਕਿਉਰਿਟੀ ਕਲੀਅਰੈਂਸ ਦੇ ਉੱਤੇ ਇਤਰਾਜ਼ ਜਿਹੜੇ ਆ ਉਹ ਫੋਰਨ ਇੰਟਰਫੀਰੈਂਸ ਦੇ ਨਾਲ ਜੋੜ ਕੇ ਲਾ ਦਿੱਤੇ ਗਏ, ਜਿਸ ਕਰਕੇ ਉਹਨਾਂ ਨੇ ਫੈਡਰਲ ਸਰਕਾਰ ਦੇ ਉਲਟ ਇੱਕ ਮੁਕੱਦਮਾ ਕਰ ਦਿੱਤਾ ਜੀ। ਡਾਕਟਰ ਗੁਲਜ਼ਾਰ ਚੀਮਾ ਨੂੰ ਤੁਸੀਂ ਅਕਸਰ ਟੀਵੀ ਤੇ ਰੇਡੀਓ ਤੇ ਅ, ਸੁਣਿਆ ਹੋਊਗਾ। ਖਾਸ ਕਰਕੇ ਉਹ ਅੱਡ ਅੱਡ ਚੈਨਲਸ ਦੇ ਉੱਤੇ ਜਾ ਕੇ ਭਾਈਚਾਰੇ ਨੂੰ ਸਿਹਤ ਬਾਰੇ ਪਿਛਲੇ ਤਕਰੀਬਨ ਦੋ ਦਹਾਕਿਆਂ ਤੋਂ ਜਾਗਰੂਕ ਕਰਦੇ ਰਹਿੰਦੇ ਆ। ਡਾਇਬਟੀਜ਼, ਕੋਲੈਸਟਰੋਲ ਅਤੇ ਹੋਰ ਬਿਮਾਰੀਆਂ, ਇਹਨਾਂ ਤੋਂ ਕਿਵੇਂ ਕੰਟਰੋਲ ਕਰਨਾ, ਕਿਵੇਂ ਬਚਣਾ, ਅਕਸਰ ਉਹ ਫ੍ਰੀ ਸੈਗਮੈਂਟਸ ਜਾ ਕੇ ਦਿੰਦੇ ਆ। ਤੇ ਹੁਣ ਉਹਨਾਂ ਨੇ ਸੋਚਿਆ ਕਿ ਮੈਂ ਇੱਕ ਡਿਪਲੋਮੈਟ ਬਣ ਸਕਦਾ। ਇੱਕ ਜਗ੍ਹਾ ਜਿਹੜੀ ਆ ਖਾਲੀ ਸੀਗੀ ਅ, ਸਿਡਨੀ ਆਸਟ੍ਰੇਲੀਆ ਦੇ ਵਿੱਚ ਕੌਂਸਲ ਜਨਰਲ ਦੀ, ਅ, ਉੱਥੇ ਹੁਣ ਸਿਰਫ ਜਿਹੜੇ ਕਾਰਜਕਾਰੀ ਕੌਂਸਲ ਜਨਰਲ ਆ ਉਹ ਸੇਵਾਵਾਂ ਨਿਭਾ ਰਹੇ ਆ। ਉਹਦੇ ਵਾਸਤੇ ਇੱਕ ਬਹੁਤ ਹਾਈ ਲੈਵਲ ਦੀ ਸਿਕਿਉਰਿਟੀ ਕਲੀਅਰੈਂਸ ਦੀ ਲੋੜ ਹੁੰਦੀ ਆ। ਸੀਸਸ ਤੋਂ ਵੀ ਉੱਪਰ ਇੱਕ ਪ੍ਰੀਵੀ ਕੌਂਸਲ ਦਫ਼ਤਰ ਆ, ਜਿਹੜਾ ਕਿ ਪ੍ਰਧਾਨ ਮੰਤਰੀ ਦਫ਼ਤਰ ਦੇ ਨਾਲ ਜੁੜ ਕੇ ਕੰਮ ਕਰਦਾ ਆ। ਜਿਹੜੀ ਹਾਈ ਲੈਵਲਸ ਦੀ ਸਿਕਿਉਰਿਟੀ ਚੈੱਕ ਹੁੰਦੀ ਆ, ਉਹ ਕਰਦੇ ਆ, ਕਿਉਂਕਿ ਆਸਟ੍ਰੇਲੀਆ ਫਾਈਵ ਆਈਜ਼ ਕੰਟਰੀਜ਼ ਦੇ ਵਿੱਚੋਂ ਆ। ਉੱਥੇ ਜਿਹੜੀ ਨਿਯੁਕਤੀ ਹੁੰਦੀ ਆ ਬਹੁਤ ਹੀ ਅ, ਸੁਰੱਖਿਆ ਛਾਣਨੀ ਦੇ ਵਿੱਚੋਂ ਲੰਘ ਕੇ ਹੁੰਦੀ ਆ, ਤਾਂ ਕਿ ਕੋਈ ਵੀ ਅਜਿਹਾ ਵਿਅਕਤੀ ਉੱਥੇ ਨਾ ਜਾਵੇ ਜਿਹਦੇ ਉੱਤੇ ਕੱਲ੍ਹ ਨੂੰ ਕੋਈ ਖਤਰਾ ਹੋਵੇ ਕਿ ਉੱਥੇ ਜਾਣਕਾਰੀ ਲੀਕ ਹੋ ਸਕਦੀ ਹੈ, ਕਿਉਂਕਿ ਮੁਲਕ ਇੱਕ ਦੂਜੇ ਦੀ ਜਾਣਕਾਰੀ ਇਕੱਤਰ ਕਰਦੇ ਰਹਿੰਦੇ ਆ। ਸੋ ਜਿਹੜੀ ਡਾਕਟਰ ਚੀਮਾ ਨੂੰ ਸਿਕਿਉਰਿਟੀ ਕਲੀਅਰੈਂਸ ਨਹੀਂ ਦਿੱਤੀ ਗਈ, ਇਨਕਾਰ ਕਰ ਦਿੱਤਾ ਗਿਆ। ਉਸ ਤੋਂ ਬਾਅਦ ਉਹਨਾਂ ਨੇ ਹੁਣ ਅ, ਫੈਡਰਲ ਸਰਕਾਰ ਦੇ ਉਲਟ ਮੁਕੱਦਮਾ ਕੀਤਾ ਵੀ ਮੈਨੂੰ ਦੱਸੋ ਵੀ ਅਜਿਹਾ ਕਿਉਂ ਨਹੀਂ ਕੀਤਾ ਗਿਆ। ਸੋ ਜਿਹੜਾ ਕਾਰਨ ਦੱਸਿਆ ਗਿਆ ਮੁੱਖ ਤੌਰ ਦੇ ਉੱਤੇ, ਉਹ ਇਹ ਸਾਹਮਣੇ ਆਇਆ ਕਿ ਉਹ ਵਿਦੇਸ਼ੀ ਅਧਿਕਾਰੀਆਂ ਦੇ ਨਾਲ ਅ, ਮਿਲਦੇ ਗਿਲਦੇ ਰਹੇ ਆ। ਵਿਦੇਸ਼ੀ ਅਧਿਕਾਰੀਆਂ ਦੇ ਨਾਲ ਉਹ ਕਹਿੰਦੇ ਵੀ ਉਹਨਾਂ ਦੀਆਂ ਮੁਲਾਕਾਤਾਂ ਹੋਈਆਂ ਆ। ਹਾਲਾਂਕਿ ਡਾਕਟਰ ਚੀਮਾ ਉਹਨਾਂ ਦਾ ਇਹ ਕਹਿਣਾ ਕਿ ਉਹ ਇੱਕ ਡਾਕਟਰ ਆ, ਫੈਮਿਲੀ ਫਿਜ਼ੀਸ਼ੀਅਨ ਆ ਤੇ ਚੁਣੇ ਹੋਏ ਰਾਜਨੀਤਿਕ ਆਗੂ ਆ, ਇਸ ਕਰਕੇ ਇਹ ਮੁਲਾਕਾਤਾਂ ਉਸ ਤਰਜ਼ ਦੇ ਉੱਤੇ ਹੋਈਆਂ ਆ, ਪਰ ਪ੍ਰੀਵੀ ਕੌਂਸਲ ਦਾ ਦਫ਼ਤਰ ਮੰਨਿਆ ਨਹੀਂ ਹੈਗਾ। ਸੋ ਇਸ ਕਰਕੇ ਉਹਨਾਂ ਨੂੰ ਸਿਕਿਉਰਿਟੀ ਕਲੀਅਰੈਂਸ ਨਹੀਂ ਦਿੱਤੀ ਗਈ, ਜਿਸ ਕਾਰਨ ਉਹ ਆਸਟ੍ਰੇਲੀਆ ਦੇ ਦੂਤ, ਜਿਹੜਾ ਆਸਟ੍ਰੇਲੀਆ ਦੇ ਵਿੱਚ ਕੈਨੇਡੀਅਨ ਦੂਤ ਬਣਨ ਤੋਂ ਵਾਂਝੇ ਹੋ ਗਏ ਆ। ਸੋ ਮਸਲਾ ਇਹ ਹੈ ਜੀ, ਕਿਉਂਕਿ ਵਿਦੇਸ਼ੀ ਦਖਲਅੰਦਾਜ਼ੀ ਦਾ ਮਾਮਲਾ ਕਾਫੀ ਗੰਭੀਰ ਹੋਇਆ ਹੋਇਆ। ਬੇਸ਼ੱਕ ਇਸ ਮੁਕੱਦਮੇ ਦੇ ਵਿੱਚ ਜਾਂ ਡਾਕਟਰ ਚੀਮਾ ਨੇ ਜ਼ਿਕਰ ਨਹੀਂ ਕੀਤਾ ਕਿ ਕਿਹੜੇ ਮੁਲਕ ਦੀ ਗੱਲ ਆ। ਮੈਂ ਅੱਜ ਉਹਨਾਂ ਦੇ ਨਾਲ ਫੋਨ ਤੇ ਗੱਲ ਵੀ ਕੀਤੀ ਸੀ, ਉਹ ਕਹਿੰਦੇ ਮਾਮਲਾ ਅਦਾਲਤ ਵਿੱਚ ਹੋਣ ਕਰਕੇ ਮੈਂ ਔਨ ਰੈਕੋਰਡ ਬਹੁਤੀ ਗੱਲ ਨਹੀਂ ਕਰ ਸਕਦਾ, ਪਰ ਅਸੀਂ ਸਮਝ ਸਕਦੇ ਹਾਂ ਕਿ ਮਾਮਲਾ ਭਾਰਤ ਦੇ ਨਾਲ ਮਿਲਿਆ ਜੁਲਿਆ ਆ, ਕਿਉਂਕਿ ਡਾਕਟਰ ਚੀਮਾ ਭਾਰਤੀ ਮੂਲ ਦੇ ਹੈਗੇ ਆ, ਭਾਰਤ ਤੋਂ ਹੈਗੇ ਆ। ਸੋ ਭਾਰਤੀ ਸਿਆਸਤ ਦੇ ਨਾਲ ਵੀ ਉਹਨਾਂ ਦਾ ਵਾਹ ਵਾਸਤਾ ਰਿਹਾ, ਕਾਫੀ ਉਹ ਮਿਲਦੇ ਗਿਲਦੇ ਰਹੇ ਆ ਤੇ ਇਸ ਚੱਕਰ ਦੇ ਵਿੱਚ ਜਿਹੜਾ ਆ ਉਹ ਸ਼ੱਕ ਕੀਤਾ ਜਾ ਰਿਹਾ ਕਿ ਉਹ ਭਾਰਤੀ ਕੌਂਸਲਖਾਨੇ ਦੇ ਅਧਿਕਾਰੀਆਂ ਨੂੰ ਜਾਂ ਉੱਚ ਅਧਿਕਾਰੀਆਂ ਨੂੰ ਮਿਲਦੇ ਰਹੇ ਆ। ਸੋ ਇਸ ਦੇ ਵਾਸਤੇ ਹੀ ਸਿਕਿਉਰਿਟੀ ਕਲੀਅਰੈਂਸ ਨਹੀਂ ਦਿੱਤੀ ਗਈ। ਸੋ ਜਿਹੜਾ ਵਿਦੇਸ਼ੀ ਦਖਲਅੰਦਾਜ਼ੀ ਦਾ ਮਾਮਲਾ ਆ, ਉਹਨੂੰ ਬੜੀ ਸਰਕਾਰ ਗੰਭੀਰਤਾ ਨਾਲ ਲੈ ਰਹੀ ਆ। ਕਿਹੜਾ ਸਿਆਸਤਦਾਨ ਕਿਹਨੂੰ ਮਿਲਦਾ, ਕਿਹੜਾ ਅਫਸਰ ਕਿਹਨੂੰ ਮਿਲਦਾ, ਕਿਹਦੇ ਘਰ ਕੌਣ ਆਉਂਦਾ ਜਾਂਦਾ ਆ, ਹਰੇਕ ਗੱਲ ਦੇ ਉੱਤੇ ਨਿਗਾਹ ਰੱਖੀ ਜਾ ਰਹੀ ਆ, ਕਿਉਂਕਿ ਇਹ ਪ੍ਰੀਵੀ ਕੌਂਸਲ ਆਫਿਸ ਬਹੁਤ ਹਾਈ ਲੈਵਲ ਦੀ ਸਿਕਿਉਰਿਟੀ ਕਰਦਾ। ਸੋ ਉਹਨਾਂ ਦੇ ਕੋਲ ਜ਼ਾਹਰਾ ਤੌਰ ਦੇ ਉੱਤੇ ਸਬੂਤ ਵੀ ਹੋਣਗੇ, ਜਿਸ ਦੇ ਆਧਾਰ ਦੇ ਉੱਤੇ ਉਹਨਾਂ ਨੇ ਇਹ ਨਿਯੁਕਤੀ ਜਿਹੜੀ ਆ ਰੱਦ ਕੀਤੀ ਆ। ਸੋ ਉਮੀਦ ਹੈ ਕਿ ਜਦੋਂ ਇਹ ਮੁਕੱਦਮਾ ਹੁਣ ਅਦਾਲਤ ਵਿੱਚ ਚੱਲੂਗਾ ਤਾਂ ਹੋਰ ਸਬੂਤ ਵੀ ਸਾਹਮਣੇ ਆ ਸਕਦੇ ਆ ਵੀ ਇਹਦੇ ਵਿੱਚ ਹੋਰ ਕਿਹੜੀਆਂ-ਕਿਹੜੀਆਂ ਗੱਲਾਂ ਹੋਈਆਂ ਆ। ਸੋ ਵਿਦੇਸ਼ੀ ਦਖਲਅੰਦਾਜ਼ੀ ਦੇ ਮੁੱਦੇ ਨੂੰ ਮੌਜੂਦਾ ਸਰਕਾਰ ਕਿੰਨੀ ਗੰਭੀਰਤਾ ਨਾਲ ਲੈ ਰਹੀ ਆ, ਇਹ ਇੱਕ ਵੱਡੀ ਮਿਸਾਲ ਆ। ਸਿਆਸਤਦਾਨਾਂ ਸਮੇਤ ਉਹ ਲੋਕ ਜਿਹੜੇ ਕਿ ਜਨਤਕ ਅਹੁਦੇ ਦੀ ਇੱਛਾ ਰੱਖਦੇ ਆ, ਪਰ ਨਾਲ ਦੀ ਨਾਲ ਵਿਦੇਸ਼ੀ ਅਧਿਕਾਰੀਆਂ ਦੇ ਨਾਲ ਸ਼ੱਕੀ ਮੇਲ ਮਿਲਾਪ ਵੀ ਰੱਖਦੇ ਆ, ਉਹਨਾਂ ਦੇ ਵਾਸਤੇ ਖਤਰੇ ਦੀ ਘੰਟੀ ਹੈਗੀ ਆ ਜੀ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਸੰਬੰਧੀ ਹੋਰ ਜਾਣਕਾਰੀ ਬਾਹਰ ਆਉਣ ਦੀ ਪੂਰੀ ਪੂਰੀ ਸੰਭਾਵਨਾ ਹੈ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਸਿਟੀ ਆਫ ਸਰੀ the. City of ਸਰੀ ਬੜੀ ਤੇਜ਼ੀ ਦੇ ਨਾਲ ਵਧ ਰਿਹਾ ਸ਼ਹਿਰ ਆ। ਆਉਣ ਵਾਲੇ ਕੁਝ ਹੀ ਸਾਲਾਂ ਦੇ ਵਿੱਚ ਇਹਦੀ ਆਬਾਦੀ ਵੈਨਕੂਵਰ ਨਾਲੋਂ ਵੱਧ ਜਾਣੀ ਆ ਤੇ ਇੱਥੇ ਡਿਵੈਲਪਮੈਂਟ ਵੀ ਕਾਫੀ ਹੋ ਰਹੀ ਆ। ਸਕਾਈ ਟ੍ਰੇਨ ਤੇ ਬੱਸ ਰੂਟ ਜਿਹੜੇ ਆ ਕਾਫੀ ਵਧਾਏ ਗਏ ਆ। ਤੇ ਹੁਣ ਸਿਟੀ ਆਫ ਸਰੀ ਨੇ ਪਿਛਲੇ ਹਫ਼ਤੇ ਇੱਕ ਰਿਪੋਰਟ ਪੇਸ਼ ਕੀਤੀ ਆ ਕਿ ਸਿੰਗਲ ਫੈਮਿਲੀ ਹੋਮਸ ਦੇ ਵਿੱਚ ਸਵੀਟਸ, ਯਾਨੀ ਕਿ ਜਿਹਨੂੰ Punjabi 'ਚ ਆਪਾਂ ਬੇਸਮੈਂਟਾਂ ਕਹਿ ਦਿੰਦੇ ਆ, ਵੀ ਉਹ ਤਾਂ ਹੈਗੀਆਂ ਹੈਗੀਆਂ, ਕਿਉਂ ਨਾ ਬੱਸ ਸਟੇਸ਼ਨਾਂ ਅਤੇ ਇਸ ਦੇ ਨਾਲ ਹੀ ਜਿਹੜੇ ਸਕਾਈ ਟ੍ਰੇਨ ਸਟੇਸ਼ਨਾਂ ਦੇ ਲਾਗੇ ਜਾਂ ਬੱਸ ਸਟਾਪ ਰੂਟਸ ਦੇ ਲਾਗੇ ਟਾਊਨ ਹਾਊਸਸ ਦੇ ਵਿੱਚ ਵੀ ਬੇਸਮੈਂਟਾਂ ਦੀ ਆਗਿਆ ਦਿੱਤੀ ਜਾਵੇ। ਸੋ ਇਸ ਵਾਸਤੇ ਰਿਪੋਰਟ ਬਣਾ ਕੇ ਪੇਸ਼ ਕਰ ਦਿੱਤੀ ਗਈ ਹੈ। ਸਿਟੀ ਆਫ ਸਰੀ ਉੱਧਰ ਨੂੰ ਵਧ ਰਹੀ ਆ ਤੇ ਹੋਰ ਸ਼ਹਿਰ ਜਿਹੜੇ ਗੁਆਂਢੀ ਨੇ, ਡੈਲਟਾ ਆ ਜਾਂ ਲੈਂਗਲੀ ਆ, ਉਹ ਵੀ ਇਹਦੀ ਕਾਪੀ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਹੁਣ ਇਹਦੇ ਵਾਸਤੇ ਕੁਝ ਸ਼ਰਤਾਂ ਜਿਹੜੀਆਂ ਰਿਪੋਰਟ ਵਿੱਚ ਰੱਖੀਆਂ ਗਈਆਂ ਆ। ਇੱਕ ਤਾਂ ਸਿਰਫ ਤੇ ਸਿਰਫ ਨਵੀਂ ਉਸਾਰੀ ਜਿਹੜੀ ਟਾਊਨ ਹਾਊਸਾਂ ਦੀ ਹੋਣੀ ਆ ਰਿਪੋਰਟ ਤੋਂ ਬਾਅਦ, ਜਿਨ੍ਹਾਂ ਨੂੰ ਹਜੇ ਡਿਵੈਲਪਮੈਂਟ ਪਰਮਿਟ ਮਿਲਣੇ ਆ, ਸੋ ਉਹਦੇ ਵਿੱਚ ਹੀ ਟਾਊਨ ਹਾਊਸ ਬਣ ਸਕਣਗੇ। ਜਿਨ੍ਹਾਂ ਨੂੰ ਡਿਵੈਲਪਮੈਂਟ ਪਰਮਿਟ ਇਸ਼ੂ ਹੋ ਚੁੱਕੇ ਆ ਜਾਂ ਪੁਰਾਣੇ ਟਾਊਨ ਹਾਊਸ ਬਣੇ ਹੋਏ ਆ, ਉਹਨਾਂ ਦੇ ਵਿੱਚ ਬੇਸਮੈਂਟ ਸੂਈਟਸ ਨਹੀਂ ਬਣ ਸਕਣਗੀਆਂ। ਪਰ ਜਿਹੜੀ ਨਵੀਂ ਉਸਾਰੀ ਹੋਣੀ ਆ, ਨਵੇਂ ਪਰਮਿਟ ਮਿਲਣੇ ਆ, ਉਹਦੇ ਹਿਸਾਬ ਨਾਲ ਪਲਾਨ ਅਕੋਰਡਿੰਗਲੀ ਬਣਾਏ ਜਾ ਸਕਦੇ ਆ।
ਇੱਕ ਟਾਊਨ ਹਾਊਸ ਦੇ ਵਿੱਚ ਘੱਟੋ ਘੱਟ ਤਿੰਨ ਸੌ ਤੇਈ ਸਕੁਅਰ ਫੁੱਟ ਜਗ੍ਹਾ ਹੋਣੀ ਚਾਹੀਦੀ ਹੈ, ਜਿਹਨੂੰ ਆਪਾਂ ਅੱਡ ਸਵੀਟ ਕਹਿ ਸਕਦੇ ਹਾਂ, ਤੇ ਇਹ ਕਿਸੇ ਵੀ ਟਾਊਨ ਹਾਊਸ ਦਾ ਕੁੱਲ ਚਾਲੀ ਫੀਸਦੀ ਤੋਂ ਵੱਧ ਨਹੀਂ ਹੋਣੀ ਚਾਹੀਦੀ। ਸੋ ਘੱਟੋ ਘੱਟ ਤਿੰਨ ਸੌ ਤੇਈ ਸਕੁਅਰ ਫੁੱਟ ਹੋਵੇ, ਵੱਧ ਤੋਂ ਵੱਧ ਉਹ ਜਿਹੜੀ ਆ ਚਾਲੀ ਪਰਸੈਂਟ ਤੱਕ ਹੀ ਜਾ ਸਕਦੇ ਆ। ਤੇ ਇਹਦੇ ਵਾਸਤੇ ਫਿਰ ਉਹੀ ਗੱਲ ਕਿ ਨਵੀਂ ਕੰਸਟਰਕਸ਼ਨ ਦੇ ਵਿੱਚ ਹੀ ਇਹ ਸੰਭਵ ਆ। ਜਿਹੜੀ ਸਿਟੀ ਆਫ ਸਰੀ the staff ਆ, ਉਹ ਇਸ ਗੱਲ ਦੀ ਇੰਡੋਰਸਮੈਂਟ ਕਰ ਰਿਹਾ ਆ ਕਿ ਇਹ ਵਧੀਆ ਚੀਜ਼ ਆ। ਇਹਦੇ ਨਾਲ ਟਰਾਂਜ਼ਿਟ ਓਰੀਐਂਟਡ ਏਰੀਆਜ਼, ਜਿੱਥੇ ਕਿ ਬੱਸਾਂ ਦੀ ਆਵਾਜਾਈ ਜ਼ਿਆਦਾ ਆ, ਸਕਾਈ ਟ੍ਰੇਨ ਦੀ ਆਵਾਜਾਈ ਜ਼ਿਆਦਾ ਆ, ਲੋਕੀ ਤੁਰ ਕੇ ਜਾ ਸਕਦੇ ਆ, ਪਾਰਕਿੰਗ ਦੀ ਇੰਨੀ ਲੋੜ ਨਹੀਂ ਹੈਗੀ ਗੱਡੀਆਂ ਦੀ, ਉੱਥੇ ਇਹਦੀ ਆਗਿਆ ਦੇ ਦਿੱਤੀ ਜਾਵੇ। ਸੋ ਅਕਸਰ ਟਾਊਨ ਹਾਊਸਸ ਕੰਪਲੈਕਸ ਦੇ ਵਿੱਚ ਪਾਰਕਿੰਗ ਦਾ ਇਸ਼ੂ ਆਉਂਦਾ ਆ। ਸੋ ਇਸੇ ਕਰਕੇ ਇਹਨੂੰ ਬੱਸ ਰੂਟ ਤੇ ਸਕਾਈ ਟ੍ਰੇਨ ਰੂਟ ਦੇ ਲਾਗੇ ਕਿਹਾ ਜਾ ਰਿਹਾ ਬਣਾਉਣ ਵਾਸਤੇ, ਤਾਂ ਕਿ ਉਹ ਲੋਕ ਜਿਨ੍ਹਾਂ ਦੇ ਕੋਲ ਗੱਡੀਆਂ ਹੈ ਹੀ ਨਹੀਂ, ਉਹ ਗੱਡੀਆਂ ਵਰਤਦੇ ਨਹੀਂ ਹੈਗੇ, ਬਸ ਪਬਲਿਕ ਟਰਾਂਜ਼ਿਟ ਦੇ ਉੱਤੇ ਸਫ਼ਰ ਕਰਦੇ ਆ, ਉਹ ਇਸ ਸਕੀਮ ਦਾ ਫਾਇਦਾ ਚੁੱਕ ਸਕਣ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਇੱਕ ਸਮੱਸਿਆ ਜਿਹੜੀ ਸ਼ਾਇਦ ਪੂਰੇ Canada ਦੇ ਵਿੱਚ ਹੀ ਹੋਵੇ, ਜਿੱਥੇ ਜਿੱਥੇ ਵੀ ਪਾਰਟੀਆਂ ਹੁੰਦੀਆਂ, ਪਰ ਸਰੀ ਦੇ ਵਿੱਚ ਇਹ ਮੁੱਦਾ ਕਾਫੀ ਵੱਡਾ ਬਣਦਾ ਜਾ ਰਿਹਾ ਆ। ਇਹ ਹੈਗਾ ਜੀ ਟੈਂਟ ਪਾਰਟੀਆਂ, ਜਿਹੜੀਆਂ ਕਿ ਦੇਰ ਰਾਤ ਤੱਕ ਚੱਲਦੀਆਂ ਰਹਿੰਦੀਆਂ ਆ। ਸੋ ਮਾਰਚ ਤੋਂ ਲੈ ਕੇ ਨਵੰਬਰ ਤੱਕ ਸਰੀ ਇਲਾਕੇ 'ਚ ਵਿਆਹਾਂ ਦਾ ਸੀਜ਼ਨ ਸ਼ੁਰੂ ਹੋ ਜਾਂਦਾ ਤੇ ਬਰੈਂਪਟਨ ਦੇ ਵਿੱਚ ਵੀ ਇੱਦਾਂ ਹੀ ਹੁੰਦੀ ਹੋਣੀ ਆ, ਐਡਮਿੰਟਨ ਕੈਲਗਰੀ ਵੀ ਇਹ ਹੋਣਾ। ਪਰ ਸਰੀ ਦੇ ਵਿੱਚ ਜਿਹੜੀ ਗੱਲ ਦੇਖੀ ਜਾਂਦੀ ਆ ਉਹ ਇਹ ਕਿ ਬਹੁਤ ਸਾਰੇ ਫੰਕਸ਼ਨਸ ਹੁਣ ਘਰ ਹੋਣ ਲੱਗੇ ਆ। ਸਿਆਲਾਂ ਨੂੰ ਵੀ ਕਈ ਲੋਹੜੀ ਦੀਆਂ ਪਾਰਟੀਆਂ ਕਰ ਲੈਂਦੇ ਆ, ਪਰ ਜਾਗੋ ਮਾਈਆਂ ਦੀਆਂ ਪਾਰਟੀਆਂ ਤੇ ਹੋਰ ਪਾਰਟੀਆਂ ਅਕਸਰ ਘਰਾਂ ਦੇ ਵਿੱਚ ਟੈਂਟ ਲਾ ਕੇ ਕੀਤੀਆਂ ਜਾਂਦੀਆਂ ਆ। ਟੈਂਟ ਹੁਣ ਬਹੁਤ ਵਧੀਆ ਆ ਗਏ ਆ, ਗਰਮੀ ਦੇ ਵਿੱਚ ਉੱਥੇ ਗਰਮੀ ਨਹੀਂ ਲੱਗਦੀ, ਠੰਡ ਦੇ ਵਿੱਚ ਠੰਡ ਨਹੀਂ ਲੱਗਦੀ, ਮੀਂਹ ਪੈਂਦੇ ਦੇ ਵਿੱਚ ਤਾਂ ਪ੍ਰਬੰਧ ਹੋ ਜਾਂਦਾ ਆ। ਸੋ ਇਹ ਜਿਹੜੇ ਟੈਂਟ ਲਾਏ ਜਾਂਦੇ ਆ, ਘਰ ਪ੍ਰਬੰਧ ਤਾਂ ਸੌਖਾ ਹੋਣ ਲੱਗ ਪਿਆ, ਪਰ ਇਹ ਪਾਰਟੀਆਂ ਜਿਹੜੀਆਂ ਤਾਂ ਕੋਈ ਜ਼ਿੰਮੇਵਾਰ ਲੋਕ ਨੇ ਉਹ ਮਿੱਥੇ ਸਮੇਂ 'ਤੇ ਮੁਕਾ ਦਿੰਦੇ ਆ, ਕਿਉਂਕਿ ਜਾਗੋ ਮਾਈਆਂ ਦੀਆਂ ਬਹੁਤੀਆਂ ਪਾਰਟੀ ਜਿਹੜੀਆਂ ਵੀਕ ਡੇ 'ਚ ਹੁੰਦੀਆਂ, ਸੋਮਵਾਰ ਤੋਂ ਸ਼ੁਰੂ ਹੋ ਜਾਂਦੀਆਂ, ਇਹ ਸ਼ੁੱਕਰਵਾਰ ਤੱਕ ਚੱਲਦੀਆਂ ਆ। ਅਤੇ ਉਹਦੇ ਵਿੱਚ ਕੀ ਹੁੰਦਾ ਕਿ ਤੁਹਾਡੇ ਆਂਢ ਗੁਆਂਢ ਨੇ ਕੰਮਾਂ 'ਤੇ ਜਾਣਾ ਹੁੰਦਾ, ਕਿਸੇ ਦੇ ਘਰ ਦੇ ਵਿੱਚ ਕੋਈ ਬਿਮਾਰ ਵਿਅਕਤੀ ਪਿਆ ਆ, ਪਰ ਇਹਦਾ ਕਈ ਵਾਰੀ ਖਿਆਲ ਨਹੀਂ ਰੱਖਿਆ ਜਾਂਦਾ। ਜਿਵੇਂ ਮੈਂ ਕਿਹਾ, ਜਿਹੜੇ ਜ਼ਿੰਮੇਵਾਰ ਲੋਕ ਆ ਉਹਨਾਂ ਨੂੰ ਪਤਾ ਆ ਵੀ ਦਸ ਸਾਢੇ ਦਸ ਵਜੇ ਆਪਾਂ ਪਾਰਟੀ ਮੁਕਾ ਦਈਏ, ਚੁੱਪ ਕਰਕੇ ਬੈਠੇ ਰਹੋ, ਡੀ ਜੇ ਵਗੈਰਾ ਬੰਦ ਕਰ ਦਿਓ ਤਾਂ ਕਿ ਗੁਆਂਢੀਆਂ ਨੂੰ ਪਰੇਸ਼ਾਨੀ ਨਾ ਹੋਵੇ। ਪਰ ਕੁਝ ਗੈਰ ਜ਼ਿੰਮੇਵਾਰ ਲੋਕ ਆ ਜਿਹੜੇ ਕਿ ਆਂਢ ਗੁਆਂਢ ਦੀ ਬਿਲਕੁਲ ਪਰਵਾਹ ਨਹੀਂ ਕਰਦੇ। ਅਸੀਂ ਵੀ ਉਹਨਾਂ ਦੇ ਵਿੱਚ ਸ਼ਾਮਲ ਆ, ਅਸੀਂ ਅਜਿਹੀਆਂ ਪਾਰਟੀਆਂ ਦੇ ਉੱਤੇ ਵੀ ਜਾਂਦੇ ਹਾਂ, ਘਰਾਂ ਦੇ ਵਿੱਚ ਫੰਕਸ਼ਨ ਹੁੰਦੇ ਆ, ਅਸੀਂ ਕਰਵਾਉਂਦੇ ਹਾਂ, ਪਰ ਕਿਤੇ ਨਾ ਕਿਤੇ ਖਿਆਲ ਨਹੀਂ ਰੱਖਦੇ ਕਿ ਆਂਢ ਗੁਆਂਢ ਦੇ ਨਾਲ ਪਰੇਸ਼ਾਨੀ ਹੁੰਦੀ ਆ, ਕਿਉਂਕਿ ਤੁਹਾਡੀ ਜਿਹੜੀ ਖੁਸ਼ੀ ਆ ਉਹ ਜੇਕਰ ਕਿਸੇ ਹੋਰ ਨੂੰ ਦੁੱਖ ਦਿੰਦੀ ਆ ਤਾਂ ਇਹਦਾ ਖਿਆਲ ਜ਼ਰੂਰ ਰੱਖਣਾ ਚਾਹੀਦਾ। ਅਤੇ ਹੁਣ ਸਮੱਸਿਆ ਇੱਥੋਂ ਤੱਕ ਆਣ ਪਹੁੰਚੀ ਆ ਕਿ ਇਸ ਮਾਮਲੇ 'ਚ ਲੜਾਈਆਂ ਹੋਣ ਲੱਗ ਪਈਆਂ ਆ। ਬੀਤੇ ਕੁਝ ਹਫ਼ਤਿਆਂ ਦੇ ਵਿੱਚ ਕਈ ਮਸਲੇ ਅਜਿਹੇ ਸਾਹਮਣੇ ਆਏ ਆ ਕਿ ਸ਼ਿਕਾਇਤਾਂ ਕੀਤੀਆਂ ਗਈਆਂ ਬਾਈਲਾਜ਼ ਡਿਪਾਰਟਮੈਂਟ ਨੂੰ, ਪੁਲਿਸ ਵੱਲੋਂ ਨੂੰ ਕੀਤੀਆਂ ਗਈਆਂ ਸ਼ਿਕਾਇਤਾਂ, ਉੱਥੇ ਕੋਈ ਪਹੁੰਚਿਆ ਨਹੀਂ, ਤੇ ਉਸ ਤੋਂ ਬਾਅਦ ਦੇ ਵਿੱਚ ਆਂਢ ਗੁਆਂਢ ਵੱਲੋਂ ਕਾਨੂੰਨ ਆਪਣੇ ਹੱਥ ਵਿੱਚ ਲਿਆ ਗਿਆ, ਲੜਾਈ ਤੱਕ ਨੌਬਤ ਪਹੁੰਚੀ ਆ। ਵੀਕਐਂਡ ਦੇ ਉੱਤੇ ਹੀ ਇੱਕ ਗੱਲ ਹੋਰ ਹੋਈ ਆ, ਜਿੱਥੇ ਕਿ ਚਾਰ ਵਾਰ ਬਾਈਲਾਜ਼ ਅਤੇ ਪੁਲਿਸ ਨੂੰ ਫੋਨ ਕਰਨ ਦੇ ਉੱਤੇ ਵੀ ਪਾਰਟੀ ਢਾਈ ਵਜੇ ਤੱਕ ਚੱਲਦੀ ਰਹੀ, ਤਾਂ ਫਿਰ ਕੋਈ ਨਹੀਂ ਪਹੁੰਚਿਆ, ਤਾਂ ਫਿਰ ਹਾਰ ਕੇ ਬੰਦੇ ਨੇ ਧਮਕੀ ਦੇ ਦਿੱਤੀ, ਕਹਿੰਦਾ ਵੀ ਮੈਂ ਟੈਂਟ ਦੇ ਉੱਤੇ ਗੱਡੀ ਚਾੜ੍ਹਨ ਲੱਗਾ। ਫਿਰ ਉਹੀ ਪੁਲਿਸ ਵਿਦਨ ਫਾਈਵ ਮਿੰਟਸ ਚਾਰ ਗੱਡੀਆਂ ਲੈ ਕੇ ਜੀ ਪਹੁੰਚ ਗਏ ਤੇ ਮੌਕੇ ਤੇ ਆ ਕੇ ਸ਼ਾਂਤੀ ਕਰਵਾਈ ਗਈ। ਪਰ ਇਹ ਗੱਲ ਜਿੱਧਰ ਨੂੰ ਜਾ ਰਹੀ ਆ, ਉਹ ਤੋਂ ਸਿੱਧਾ ਦਿਖਾਈ ਦੇ ਰਿਹਾ ਵੀ ਕੋਈ ਗਾਹਾਂ ਜਾ ਕੇ ਕਨਫਲਿਕਟ ਵੱਡਾ ਹੋ ਸਕਦਾ ਆ, ਕਿਉਂਕਿ ਲੋਕ ਸੁਣਦੇ ਨਹੀਂ। ਜੇਕਰ ਕੋਈ ਘਰੋਂ ਕੋਈ ਕਹਿੰਦਾ ਵੀ ਆ ਵੀ ਆਪਾਂ ਆਵਾਜ਼ ਹੌਲੀ ਕਰ ਲਈਏ, ਤਾਂ ਬੱਚੇ ਨਹੀਂ ਮੰਨਦੇ ਹੈਗੇ, ਜਾਂ ਜਿਹੜੇ ਵੱਡੇ ਆ ਉਹ ਪ੍ਰੈਸ਼ਰ ਦੇ ਵਿੱਚ ਇੰਨੇ ਬੱਚਿਆਂ ਦੇ ਹੁੰਦੇ ਆ, ਉਹ ਕਹਿੰਦੇ ਹੀ ਨਹੀਂ ਹੈਗੇ। ਪਰ ਆਂਢ ਗੁਆਂਢ ਜਿਹੜਾ ਆ ਉਹ ਕਾਫੀ ਖੱਜਲ ਖੁਆਰ ਹੁੰਦਾ ਤੇ ਜੇਕਰ ਇਸ ਸਮੱਸਿਆ ਨੂੰ ਸਮਾਂ ਰਹਿੰਦਿਆਂ ਨੱਥ ਨਾ ਪਾਈ ਗਈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੱਡਾ ਨੁਕਸਾਨ ਹੋ ਸਕਦਾ ਆ। ਪਾਰਟੀਆਂ ਕਰਨੀਆਂ ਕੋਈ ਮਾੜੀ ਗੱਲ ਨਹੀਂ, ਪਰ ਪਾਰਟੀ ਕਿੱਥੇ ਹੋਣੀ ਚਾਹੀਦੀ ਹੈ, ਕਦੋਂ ਹੋਣੀ ਚਾਹੀਦੀ ਦਾ ਖਿਆਲ ਜ਼ਰੂਰ ਰੱਖਣਾ ਚਾਹੀਦਾ। ਇਸੇ ਕਰਕੇ ਸ਼ਾਇਦ ਬੈਂਕਟ ਹਾਲ ਬਣੇ ਆ। ਜੇ ਤੁਹਾਡੇ ਕੋਲ ਪਾਰਕਿੰਗ ਦਾ ਸਹੀ ਪ੍ਰਬੰਧ ਨਹੀਂ ਆ, ਸਾਊਂਡ ਦੀ ਸਮੱਸਿਆ ਆ, ਆਂਢ ਗੁਆਂਢ ਨੂੰ ਤੰਗੀ ਹੁੰਦੀ ਆ, ਤਾਂ ਬੈਂਕਟ ਹਾਲ ਅਜਿਹੇ ਥਾਵਾਂ 'ਤੇ ਬਣਾਏ ਜਾਂਦੇ ਆ ਜਿੱਥੇ ਕਿ ਆਂਢ ਗੁਆਂਢ ਪਰੇਸ਼ਾਨ ਨਾ ਹੋਵੇ। ਇਹ ਪਾਰਟੀਆਂ ਉੱਥੇ ਕੀਤੀਆਂ ਜਾ ਸਕਦੀਆਂ ਆ। ਪਰ ਜੇਕਰ ਤੁਸੀਂ ਆਪਣੇ ਘਰ ਪਾਰਟੀ ਕਰਨੀ ਹੈ ਇਹੋ ਜਿਹੀ, ਤਾਂ ਫਿਰ ਆਂਢ ਗੁਆਂਢ ਦੀ ਖੁਸ਼ੀ ਦਾ ਵੀ ਖਿਆਲ ਰੱਖਣਾ ਚਾਹੀਦਾ ਕਿ ਤੁਹਾਡੀ ਖੁਸ਼ੀ ਦੇ ਨਾਲ ਉਹਨਾਂ ਨੂੰ ਕੋਈ ਤੰਗੀ ਪਰੇਸ਼ਾਨੀ ਨਾ ਹੋਵੇ ਤੇ ਮਿੱਥੇ ਸਮੇਂ ਦੇ ਵਿੱਚ ਆਵਾਜ਼ ਜਿਹੜੀ ਹੈ ਬੰਦ ਕਰ ਦੇਣੀ ਚਾਹੀਦੀ ਹੈ ਤਾਂ ਕਿ ਲੋਕ ਚੰਗੀ ਤਰ੍ਹਾਂ ਰਹਿ ਸਕਣ। ਇਸ ਦੇ ਨਾਲ ਹੀ ਗੱਲਬਾਤ ਕਰੀਏ ਬਰੈਂਪਟਨ ਦੀ। ਬਰੈਂਪਟਨ ਤੋਂ ਪੀਲ ਪੁਲਿਸ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਉਹਨਾਂ ਨੇ ਤਿੰਨ ਸ਼ੱਕੀ ਇਹੋ ਜਿਹੇ ਕਾਬੂ ਕੀਤੇ ਆ, Punjabi ਆ ਤਿੰਨੇ ਨੌਜਵਾਨ, ਜਿਨ੍ਹਾਂ ਦੇ ਉੱਤੇ ਦੋਸ਼ ਲਾਏ ਗਏ ਆ ਕਿ ਇਹ ਫਿਰੌਤੀਆਂ ਮੰਗਦੇ ਸੀਗੇ ਜੀ। ਸੋ ਮਾਮਲਾ ਤੀਹ ਅਪ੍ਰੈਲ ਇਸੇ ਸਾਲ ਦਾ ਹੀ ਆ। ਇੱਕ ਬਿਜ਼ਨਸ ਦੇ ਉੱਤੇ ਕਹਿੰਦੇ ਵੀ ਪਹਿਲਾਂ ਗੋਲੀਆਂ ਚਲਾਈਆਂ ਗਈਆਂ, ਜਿਹੜਾ ਕਿ ਕੁਈਨ ਸਟਰੀਟ ਅਤੇ ਕੈਨੇਡੀ ਰੋਡ ਸਾਊਥ ਦੇ ਲਾਗੇ ਆ ਬਰੈਂਪਟਨ ਦੇ ਵਿੱਚ। ਉਸ ਤੋਂ ਬਾਅਦ ਦੇਖਿਆ ਗਿਆ ਕਿ ਇਮਾਰਤ ਵਿੱਚ ਉਸ ਮੌਕੇ ਕੋਈ ਨਹੀਂ ਸੀ, ਕੋਈ ਜ਼ਖਮੀ ਨਹੀਂ ਹੋਇਆ, ਸਿਰਫ ਡਰਾਵੇ ਲਈ ਚਲਾਈਆਂ ਗਈਆਂ। ਪਰ ਬਾਅਦ ਦੇ ਵਿੱਚ ਫੋਨ ਕਰਕੇ ਪੈਸੇ ਮੰਗੇ ਗਏ, ਫਿਰੌਤੀ ਮੰਗੀ ਗਈ। ਸੋ ਜਿਹੜੀ ਪੁਲਿਸ ਦੀ ਅੱਡ ਅੱਡ ਟੀਮਸ ਨੇ ਇਨਵੈਸਟੀਗੇਸ਼ਨ ਦੇ ਵਿੱਚ ਲੱਗੀਆਂ ਹੋਈਆਂ, ਸਰਵੇਲੈਂਸ ਟੀਮਸ ਤੇ ਇਸ ਤੋਂ ਇਲਾਵਾ ਜਿਹੜੇ ਡਿਟੈਕਟਿਵ ਸੀਗੇ, ਉਹਨਾਂ ਨੇ ਪੂਰੀ ਪੈਰਵਾਈ ਕੀਤੀ। ਪਹਿਲੀ ਅਪ੍ਰੈਲ ਨੂੰ ਤਿੰਨ ਜਣੇ ਜਿਹੜੇ ਜੀ ਗ੍ਰਿਫਤਾਰ ਕਰ ਲਏ ਗਏ, ਚੌਂਤੀਆਂ ਸਾਲਾਂ ਦਾ ਹਰਪਾਲ ਸਿੰਘ, ਵੀਹਾਂ ਸਾਲਾਂ ਦਾ ਰਾਜਨੂਰ ਸਿੰਘ ਤੇ ਬਾਈਆਂ ਸਾਲਾਂ ਦਾ ਏਕਨੂਰ ਸਿੰਘ। ਸੋ ਇਹਨਾਂ ਨੂੰ ਬਕਾਇਦਾ ਫਿਰੌਤੀ ਮਾਮਲੇ ਦੇ ਵਿੱਚ ਚਾਰਜ ਕਰਕੇ ਹੁਣ ਹਿਰਾਸਤ ਵਿੱਚ ਰੱਖਿਆ ਹੋਇਆ ਜੀ ਤੇ ਜ਼ਮਾਨਤ ਦੀ ਉਡੀਕ ਜਿਹੜੀ ਇਹਨਾਂ ਵੱਲੋਂ ਕੀਤੀ ਜਾ ਰਹੀ ਆ। ਸੋ ਕੁੱਲ ਮਿਲਾ ਕੇ ਪੁਲਿਸ ਵੱਲੋਂ ਪੂਰੇ Canada ਦੇ ਵਿੱਚ ਅਜਿਹੇ ਕਈ ਗਰੋਹ ਫੜੇ ਗਏ ਆ ਜਿਹੜੇ ਕਿ ਫਿਰੌਤੀਆਂ ਮੰਗਦੇ ਸੀਗੇ। ਉਹਨਾਂ ਵਿੱਚ ਬਹੁਤੀ ਗਿਣਤੀ ਜਿਹੜੀ ਆ ਪੰਜਾਬੀਆਂ ਦੀ ਨਿਕਲੀ ਆ ਤੇ ਫਿਰੌਤੀਆਂ ਮੰਗੀਆਂ ਵੀ ਪੰਜਾਬੀਆਂ ਤੋਂ ਹੀ ਜਾ ਰਹੀਆਂ ਸਨ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ Punjab ਵਿਧਾਨ ਸਭਾ ਦੀ। Punjab ਵਿਧਾਨ ਸਭਾ ਨੇ ਅੱਜ ਇੱਕ ਵਧੀਆ ਸਟੈਂਡ ਲੈ ਕੇ ਸਰਬਸੰਮਤੀ ਦੇ ਨਾਲ ਮਤਾ ਪਾਸ ਕਰ ਦਿੱਤਾ ਕਿ Punjab ਦੇ ਦਰਿਆਈ ਪਾਣੀਆਂ ਦੀ ਵੰਡ ਬਾਰੇ ਜੋ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਫੈਸਲੇ ਆ, ਅਸੀਂ ਕਿਸੇ ਵੀ ਫੈਸਲੇ ਨੂੰ ਨਹੀਂ ਮੰਨਦੇ। ਸੋ ਜਿੰਨੇ ਵੀ ਉੱਥੇ ਵਿਧਾਇਕ ਸੀਗੇ, ਸਰਬਸੰਮਤੀ ਦੇ ਨਾਲ ਇਸ ਗੱਲ ਲਈ ਸਹਿਮਤ ਹੋਏ। ਭਗਵੰਤ ਮਾਨ ਸਰਕਾਰ, ਉਹਨਾਂ ਦੇ ਵਿਧਾਇਕ ਤੇ ਵਿਰੋਧੀ ਪਾਰਟੀਆਂ ਦੇ ਵਿਧਾਇਕ ਇਸ ਗੱਲ ਲਈ ਵਧਾਈ ਦੇ ਹੱਕਦਾਰ ਆ ਕਿ ਕਿਸੇ ਗੱਲ ਦੇ ਉੱਤੇ ਤਾਂ ਜਾ ਕੇ ਉਹ ਅੜੇ ਆ, ਨਹੀਂ ਤਾਂ ਲੀਨੀਅੰਸੀ ਤਾਂ ਇੰਨੀ ਹੋਈ ਆ ਕਿ Punjab ਨਾਲੋਂ ਵੱਧ ਪਾਣੀ ਅੰਕੜਿਆਂ ਦੇ ਵਿੱਚ ਹਰਿਆਣਾ ਤੇ ਰਾਜਸਥਾਨ ਲਿਜਾ ਰਹੇ ਆ ਤੇ Punjab ਕੋਲ ਆਪਣੇ ਵਰਤੋਂ ਵਾਸਤੇ ਵੀ ਪਾਣੀ ਜਿਹੜਾ ਘੱਟ ਪੈ ਰਿਹਾ ਆ, ਹਾਲਾਂਕਿ Punjab ਦਾ ਹੱਕ ਉਹਨਾਂ ਤੋਂ ਵੱਧ ਬਣਦਾ ਆ। ਸੋ ਚਾਹੀਦਾ ਤਾਂ ਇਹ ਹੈ ਕਿ ਅਗਾਂਹ ਦੇ ਵਿੱਚ ਵੀ ਇੱਦਾਂ ਹੀ ਅੜਿਆ ਜਾਵੇ, ਬਲਕਿ ਗੱਲ ਉੱਥੇ ਤੱਕ ਲਿਜਾਈ ਜਾਵੇ ਕਿ ਪਹਿਲ ਸਾਡੀ ਹੋਣੀ ਚਾਹੀਦੀ ਆ। Punjab ਜਿੰਨਾ ਦਰਿਆਈ ਪਾਣੀ ਵਰਤ ਸਕੇ, ਉਸ ਤੋਂ ਬਾਅਦ ਜੇ ਕੋਈ ਪਾਣੀ ਬਚਦਾ ਤਾਂ ਅਗਾਂਹ ਸਟੇਟਾਂ ਨੂੰ ਰਿਪੇਰੀਅਨ ਕਾਨੂੰਨ ਦੇ ਹਿਸਾਬ ਨਾਲ ਦਿੱਤਾ ਜਾ ਸਕਦਾ ਆ, ਪਰ ਪਹਿਲਾ ਹਿੱਸਾ Punjab ਦਾ ਹੋਣਾ ਚਾਹੀਦਾ। ਸੋ ਹਿਮਾਚਲ ਵੀ ਇਵੇਂ ਕਰਦਾ ਆ, ਪਰ ਹੋ ਇਹ ਰਿਹਾ ਕਿ ਵੰਡ ਕਾਣੀ ਕੀਤੀ ਹੋਈ ਆ। Punjab ਜਿਹੜਾ ਕਿ ਸਾਰਾ ਖਰਚਾ ਵੀ ਚੱਕਦਾ ਆ, ਉਹਨੂੰ ਪਾਣੀ ਘੱਟ ਮਿਲਦਾ ਤੇ ਰਾਜਸਥਾਨ ਤੇ ਹਰਿਆਣਾ ਲਿਜਾ ਰਹੇ ਆ ਤੇ ਉਹ ਵੀ ਬਹੁਤਾ ਪਾਣੀ ਗਾਹਾਂ ਜਾ ਕੇ ਵੇਸਟ ਕੀਤਾ ਜਾ ਰਿਹਾ, ਜਿਵੇਂ ਕਿ ਕ੍ਰਿਸ਼ਨ ਕੁਮਾਰ ਹੁਣਾਂ ਦੀ, ਜਿਹੜੇ ਕਿ ਜਲ ਸਰੋਤਾਂ ਬਾਰੇ ਪ੍ਰਮੁੱਖ ਸਕੱਤਰ ਆ, ਉਹਨਾਂ ਦੀ ਰਿਪੋਰਟ ਦੱਸਦੀ ਹੈ। ਸੋ ਇਹ ਜਿਹੜਾ ਡੈਮ ਸੇਫਟੀ ਐਕਟ ਵੀਹ ਸੌ ਇੱਕੀ ਸੀ, ਜਿਹਦੇ ਤਹਿਤ ਡੈਮਾਂ ਦੀ ਸੁਰੱਖਿਆ ਵੀ Punjab ਪੁਲਿਸ ਤੋਂ ਖੋਹ ਕੇ ਕੇਂਦਰੀ ਫੋਰਸਸ ਨੂੰ ਦੇ ਦਿੱਤੀ ਗਈ ਸੀ, ਇਹ ਐਕਟ ਜਿਹੜਾ ਜੀ ਉਹ Punjab ਵਿਧਾਨ ਸਭਾ ਨੇ ਰੱਦ ਕਰ ਦਿੱਤਾ ਆ ਤੇ ਉਮੀਦ ਹੈ ਕਿ ਅਗਾਂਹ ਹੋਰ ਵੀ ਅੜਿਆ ਜਾਊਗਾ। ਜਿਹੜਾ Punjab ਦਾ ਪਾਣੀ ਲੁੱਟ ਕੇ ਲਿਜਾਇਆ ਜਾ ਰਿਹਾ, ਉਹਨੂੰ Punjab ਦੀ ਵਰਤੋਂ ਵਾਸਤੇ ਕਿਵੇਂ ਲਿਆਉਣਾ, ਉਹਦੇ ਵਾਸਤੇ ਵੀ ਅੜਿਆ ਜਾਊਗਾ ਤੇ ਜਿਹੜਾ ਸੱਤਰ ਸਾਲ ਤੋਂ ਪਾਣੀ ਲਗਾਤਾਰ ਲੁੱਟ ਹੋ ਰਿਹਾ, ਉਹਦਾ ਜਿਹੜਾ ਪੈਸਾ ਆ ਉਹ ਵੀ ਵਸੂਲਿਆ ਜਾਊਗਾ। ਕਿਉਂਕਿ ਹਰਿਆਣੇ ਲਈ ਤਾਂ ਆਪਾਂ ਇਹ ਮੰਨ ਸਕਦੇ ਹਾਂ ਕਿ ਉਹ Punjab ਦੇ ਵਿੱਚੋਂ ਟੁੱਟ ਕੇ ਬਣਿਆ, ਉਹਨਾਂ ਦਾ ਪਾਣੀ ਦਾ ਇਹ ਕਿਤੇ ਨਾ ਕਿਤੇ ਹੱਕ ਹੈ, ਪਰ ਰਾਜਸਥਾਨ ਤਾਂ ਬਿਲਕੁਲ ਨਾਨ ਰਾਈਪੇਰੀਅਨ ਸਟੇਟ ਆ ਤੇ ਉਹ ਬਿਲਕੁਲ ਦਰਿਆਵਾਂ ਵਰਗੀਆਂ ਨਹਿਰਾਂ ਮੁਫਤ ਦੇ ਵਿੱਚ ਪਾਣੀ ਲਿਜਾ ਰਹੇ ਆ, ਜਦੋਂ ਕਿ ਪਹਿਲਾਂ ਉਹ ਆਜ਼ਾਦੀ ਤੋਂ ਪਹਿਲਾਂ ਖੋਤੀ ਤੋਂ ਪੈਸੇ ਜਿਹੜੇ ਆ ਉਹ ਦਿੰਦੇ ਰਹੇ ਆ ਇਸ ਪਾਣੀ ਦੇ। ਸੋ ਇਸ ਮਾਮਲੇ ਦੇ ਵਿੱਚ ਹੋਰ ਸਟੈਂਡ ਲੈਣ ਦੀ ਲੋੜ ਆ। ਜਿਹੜਾ ਸਾਰਾ ਮਸਲਾ ਇਹਨੂੰ ਸੁਖਪਾਲ ਸਿੰਘ ਖਹਿਰਾ ਹੁਣਾਂ ਨੇ ਬਿਲਕੁਲ ਦੋ ਲਫ਼ਜ਼ਾਂ ਦੇ ਵਿੱਚ ਨਿਬੇੜਿਆ। ਉਹ ਕਹਿੰਦੇ ਅਸੀਂ ਦੇਖਿਆ ਵੀ ਸਰਕਾਰਾਂ ਜਿਹੜੀਆਂ ਮਰਜ਼ੀ ਆ ਜਾਣ, ਪਰ ਇੰਡੀਅਨ ਡੀਪ ਸਟੇਟ ਜੋ ਚਾਹੁੰਦੀ ਆ Punjab ਦੇ ਨਾਲ ਧੱਕਾ ਕਰਨਾ, ਉਹੀ ਹੁੰਦਾ। ਹੁਣ ਸੁਖਪਾਲ ਸਿੰਘ ਖਹਿਰਾ ਕਾਂਗਰਸ ਦੇ ਆ, ਕਾਂਗਰਸ ਨੇ ਸਭ ਤੋਂ ਵੱਧ ਧੱਕਾ ਕੀਤਾ ਇਸ ਮਾਮਲੇ ਵਿੱਚ। ਦਰਬਾਰਾ ਸਿੰਘ, ਗਿਆਨੀ ਜ਼ੈਲ ਸਿੰਘ ਤੇ ਉਸ ਤੋਂ ਬਾਅਦ ਵਿੱਚ ਹੋਰ ਵੀ ਜਿੰਨੇ ਆਗੂ ਹੋਏ ਆ, ਉਹਨਾਂ ਨੇ ਕੁੱਲ ਮਿਲਾ ਕੇ Punjab ਦੇ ਨਾਲ ਗੱਦਾਰੀ ਹੀ ਕੀਤੀ ਆ। ਪਰ ਅੱਜ ਉਸੇ ਕਾਂਗਰਸ ਦੇ ਵਿਧਾਇਕ ਸੁਖਪਾਲ ਸਿੰਘ ਖਹਿਰਾ ਇਹ ਗੱਲ ਕਹਿ ਰਹੇ ਆ ਕਿ ਜੋ ਕੁਛ ਵੀ Punjab ਦੇ ਨਾਲ ਧੱਕਾਸ਼ਾਹੀ ਹੋ ਰਹੀ ਆ, ਉਹਦੇ ਪਿੱਛੇ ਭਾਰਤੀ ਡੀਪ ਸਟੇਟ ਦਾ ਹੱਥ ਆ। ਪਾਰਟੀ ਜਿਹੜੀ ਮਰਜ਼ੀ ਆ ਜਾਵੇ, ਇਸ ਸੋਚ ਦੇ ਵਿੱਚ ਕੋਈ ਵੀ ਤਬਦੀਲੀ ਨਹੀਂ ਕੀਤੀ ਜਾਂਦੀ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜਥੇਦਾਰ ਅਕਾਲ ਤਖਤ ਸਾਹਿਬ ਦੀ। ਜਥੇਦਾਰ ਅਕਾਲ ਤਖਤ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ, ਜਿਹੜੇ ਕਿ ਕਾਰਜਕਾਰੀ ਜਥੇਦਾਰ ਆ, ਉਹਨਾਂ ਨੇ ਸਿੱਖ ਕੌਮ ਨੂੰ ਅਪੀਲ ਕੀਤੀ ਹੈ ਕਿ ਘੱਟੋ ਘੱਟ ਤਿੰਨ ਬੱਚੇ ਹਰੇਕ ਪਰਿਵਾਰ ਵਿੱਚ ਜ਼ਰੂਰ ਹੋਣੇ ਚਾਹੀਦੇ ਆ। ਸਿੱਖਾਂ ਦੀ ਆਬਾਦੀ ਜਿਹੜੀ ਆ ਵੱਡੀ ਪੱਧਰ ਤੇ ਘਟਦੀ ਜਾ ਰਹੀ ਆ। ਦੇਸ਼ ਵਿਦੇਸ਼ ਦੇ ਵਿੱਚ ਇੱਕ ਰੁਝਾਨ ਪੈਦਾ ਹੋ ਗਿਆ ਵੀ ਇੱਕੋ ਹੀ ਬੱਚਾ ਪੈਦਾ ਕਰਨਾ ਆ। ਬਹੁਤ ਸਾਰੇ ਲੋਕ ਜਿਹੜੇ ਆ ਵਿਆਹ ਨਹੀਂ ਕਰਾ ਰਹੇ। ਉਹ ਕਹਿੰਦੇ ਇੱਕ ਕੌਮ ਜਿਹੜੀ ਕਿ ਪਹਿਲਾਂ ਹੀ ਘੱਟ ਗਿਣਤੀ ਵਿੱਚ ਆ, ਉਹਦੇ ਵਿੱਚ ਇਹ ਰੁਝਾਨ ਕਿਸੇ ਤਰ੍ਹਾਂ ਵੀ ਸਹੀ ਨਹੀਂ ਠਹਿਰਾਇਆ ਜਾ ਸਕਦਾ। ਸੋ ਇਸ ਕਰਕੇ ਉਹ ਕਹਿੰਦੇ ਮੈਂ ਅਪੀਲ ਕਰਦਾ ਵੀ ਹਰੇਕ ਸਿੱਖ ਘੱਟੋ ਘੱਟ ਤਿੰਨ ਬੱਚੇ ਪੈਦਾ ਕਰੇ ਤਾਂ ਕਿ ਸਿੱਖਾਂ ਦੀ ਆਬਾਦੀ ਦੇ ਵਿੱਚ ਜਿਹੜਾ ਆ ਰਿਹਾ ਨਿਘਾਰ ਆ, ਆ ਰਹੀ ਗਿਰਾਵਟ ਆ, ਇਹਨੂੰ ਇੱਥੇ ਹੀ ਰੋਕਿਆ ਜਾ ਸਕੇ। ਸੋ ਉਹ ਇਤਿਹਾਸਕ ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ ਮਾਛੀਵਾੜਾ ਸਾਹਿਬ ਵਿਖੇ ਸੰਬੋਧਨ ਕਰ ਰਹੇ ਸੀਗੇ ਤੇ ਸਿੱਖਾਂ ਦੀ ਘਟਦੀ ਜਾ ਰਹੀ ਆਬਾਦੀ ਦੇ ਉੱਤੇ ਚਿੰਤਾ ਪ੍ਰਗਟਾਉਂਦਿਆਂ ਉਹਨਾਂ ਨੇ ਇਹ ਅਪੀਲ ਕੀਤੀ ਆ। ਇਸ ਤੋਂ ਪਹਿਲਾਂ ਹੋਰ ਜਥੇਦਾਰ ਵੀ ਇਸ ਸੰਬੰਧੀ ਅਪੀਲ ਕਰ ਚੁੱਕੇ ਆ ਤੇ ਕੌਮ ਨੂੰ ਕਹਿ ਚੁੱਕੇ ਆ ਕਿ ਤੁਸੀਂ ਜਿਹੜੇ ਬੱਚੇ ਆ ਵੱਧ ਪੈਦਾ ਕਰੋ। ਜਦੋਂ ਅਸੀਂ Canada ਅਮਰੀਕਾ ਦੇ ਵਿੱਚ ਦੇਖਦੇ ਹਾਂ ਤਾਂ ਬਹੁਤੇ ਕਰਕੇ ਸਿੱਖ ਪਰਿਵਾਰਾਂ ਦੇ ਵਿੱਚ ਤਿੰਨ ਬੱਚੇ ਹੈਗੇ ਆ, ਪਰ ਜਿਹੜੇ ਭਾਰਤ ਦੇ ਵਿੱਚ Punjab ਦੇ ਵਿੱਚ ਰਹਿ ਰਹੇ ਸਿੱਖ ਆ ਉਹ ਉੱਥੇ ਇੱਕ ਬੱਚਾ ਪੈਦਾ ਕਰਨ ਨੂੰ ਜ਼ਿਆਦਾ ਤਰਜੀਹ ਦੇ ਰਹੇ ਆ। ਅਕਸਰ ਕਈ ਵਾਰੀ ਗੱਲਬਾਤ ਹੁੰਦੀ ਹੈ ਤਾਂ ਉਹ ਇਹ ਕਹਿੰਦੇ ਵੀ ਇੱਕ ਬੱਚਾ ਪਾਲਣਾ ਹੁਣ ਬਹੁਤ ਔਖਾ ਹੋ ਗਿਆ, ਸੋ ਜੇ ਤਿੰਨ ਬੱਚੇ ਪੈਦਾ ਕਰਦੇ ਹਾਂ ਤਾਂ ਉਹਨੂੰ ਉਹਦਾ ਪਾਲਣ ਪੋਸ਼ਣ ਕਿਵੇਂ ਕਰਾਂਗੇ। ਸੋ ਕਿਸੇ ਹੱਦ ਤੱਕ ਗੱਲ ਉਹਨਾਂ ਦੀ ਵੀ ਸਹੀ ਆ, ਪਰ ਜਥੇਦਾਰ ਸਾਹਿਬ ਦੀ ਅਪੀਲ ਜਿਹੜੀ ਆ ਵਿਚਾਰਨਯੋਗ ਆ, ਕਿਉਂਕਿ ਜੇਕਰ ਇੱਕ ਘੱਟ ਗਿਣਤੀ ਹੀ ਹੋਰ ਘੱਟ ਗਈ ਤਾਂ ਫਿਰ ਧੱਕੇਸ਼ਾਹੀ ਜਿਹੜੀ ਆ ਬਹੁ ਗਿਣਤੀ ਦੀ ਉਹ ਹਰ ਹਾਲ ਵਧਣੀ ਵਧਣੀ ਆ। ਤੁਹਾਡੀ ਬੋਲੀ, ਤੁਹਾਡਾ ਕਲਚਰ, ਤੁਹਾਡਾ ਧਰਮ ਜਿਹੜਾ ਆ ਉਹ ਖਤਰੇ ਦੇ ਵਿੱਚ ਰਹਿਣਾ ਹੀ ਰਹਿਣਾ ਆ। ਅਖੀਰ ਦੇ ਵਿੱਚ ਗੱਲਬਾਤ ਕਰੀਏ ਨਸ਼ੇ ਦੀ ਤਸਕਰੀ ਦੀ। ਨਸ਼ੇ ਦੀ ਤਸਕਰੀ ਦੇ ਵਾਸਤੇ ਤਸਕਰ ਤਾਂ ਬਦਨਾਮ ਹੁੰਦੇ ਹੀ ਆ, ਪਰ ਜੇਕਰ ਸ਼ਰੀਫਾਂ ਦੇ ਲਬਾਦੇ ਵਿੱਚ ਬੈਠੇ ਲੋਕ ਅਜਿਹਾ ਕੰਮ ਕਰਦੇ ਫੜੇ ਜਾਣ ਤਾਂ ਬਿਲਕੁਲ ਹੈਰਾਨੀ ਹੁੰਦੀ ਆ। ਅੰਮ੍ਰਿਤਸਰ ਦੇ ਨਾਲ ਸੰਬੰਧਿਤ ਕੁਝ ਜਿਹੜੇ ਵਪਾਰੀ ਨੇ, ਜਿਹੜੇ ਕਿ ਦਵਾਈਆਂ ਦਾ ਵਪਾਰ ਕਰਦੇ ਆ, ਬਣਾਉਂਦੇ ਆ, ਉਹ ਇਸ ਮਾਮਲੇ ਵਿੱਚ ਫੜੇ ਗਏ ਆ। ਸੋ ਪੰਜ ਸੌ ਸੰਤਾਲੀ ਕਰੋੜ ਰੁਪਏ ਦੀਆਂ ਨਸ਼ੀਲੀਆਂ ਦਵਾਈਆਂ ਦੀ ਤਸਕਰੀ ਦੇ ਇੱਕ ਵੱਡੇ ਗਰੋਹ ਦੇ ਵਿੱਚ ਇਹ ਪਤਾ ਲੱਗਾ ਕਿ ਇਹ ਜਿਹੜੇ ਸਫੈਦ ਪੋਸ਼ ਲਿਖੇ ਸੀਗੇ ਅੰਮ੍ਰਿਤਸਰ ਦੇ, ਇਹ ਇਹ ਧੰਦਾ ਕਰ ਰਹੇ ਸੀਗੇ। ਦਵਾਈਆਂ ਗਲਤ ਤਰੀਕੇ ਦੇ ਨਾਲ ਬਣਾ ਕੇ, ਗੈਰ ਕਾਨੂੰਨੀ ਤਰੀਕੇ ਦੇ ਨਾਲ ਬਣਾ ਕੇ ਦੁਕਾਨਾਂ ਤੱਕ, ਤਸਕਰਾਂ ਤੱਕ ਪਹੁੰਚਾਈਆਂ ਜਾਂਦੀਆਂ ਸੀਗੀਆਂ, ਜਿਹੜੀਆਂ ਅੱਗੇ ਪੂਰੇ Punjab ਦੇ ਵਿੱਚ ਅਤੇ ਭਾਰਤ ਦੇ ਹੋਰ ਹਿੱਸਿਆਂ ਦੇ ਵਿੱਚ ਵੇਚੀਆਂ ਜਾਂਦੀਆਂ ਸੀ। ਅਤੇ ਉਹ ਦਵਾਈਆਂ ਉਹੀ ਨੇ ਜਿਹੜੀਆਂ ਕਿ ਆਪਾਂ ਨੂੰ ਓਪੀਅਮ ਸੱਦਦੇ ਹਾਂ, ਓਪੀਓਇਡਸ ਤੇ Canada 'ਚ ਕਹਿ ਦਿੰਦੇ ਆ, ਜਿਹੜੀਆਂ ਕਿ ਨਸ਼ੇ ਵਾਲੀਆਂ ਦਵਾਈਆਂ, ਨੀਂਦ ਵਾਲੀਆਂ ਦਵਾਈਆਂ, ਸੁੰਨ ਕਰਨ ਵਾਲੀਆਂ ਦਵਾਈਆਂ ਸੀਗੀਆਂ, ਜਿਹੜੇ ਕਿ ਮਹਿੰਗਾ ਨਸ਼ਾ ਲੋਕ ਨਹੀਂ ਖਰੀਦ ਸਕਦੇ, ਉਹ ਫਿਰ ਸਸਤੇ ਨਸ਼ੇ ਦੀ ਭਾਲ ਵਿੱਚ ਇਹ ਗੋਲੀਆਂ ਜਿਹੜੀਆਂ ਖਾਂਦੇ ਆ ਅਤੇ ਉਹਨਾਂ ਦੇ ਨਾਲੋਂ ਵੀ ਇਹ ਨਸ਼ੇ ਨਾਲੋਂ ਵੀ ਇਹ ਜ਼ਿਆਦਾ ਖਤਰਨਾਕ ਆ। ਸੋ ਇਸ ਮਾਮਲੇ ਵਿੱਚ ਦੀਪਕ ਭੰਡਾਰੀ, ਅਮਿਤ ਭੰਡਾਰੀ, ਡਾਕਟਰ ਰਕੇਸ਼ ਸ਼ਰਮਾ ਅਤੇ ਡਾਕਟਰ ਜਤਿੰਦਰ ਮਲਹੋਤਰਾ ਦੇ ਨਾਂ ਸਾਹਮਣੇ ਆਏ ਆ। ਇਹਨਾਂ ਵਿੱਚੋਂ ਦੋ ਜਣੇ ਜਿਹੜੇ ਨੇ ਉਹ ਦਵਾਈਆਂ ਬਣਾਉਣ ਦੀਆਂ ਕੰਪਨੀਆਂ ਲਾ ਕੇ ਬੈਠੇ ਆ। ਕੁਝ ਡਾਕਟਰਸ ਨੇ ਹਸਪਤਾਲ ਦੇ ਵਿੱਚ ਜਿਹੜੇ ਇਸ ਮਾਮਲੇ ਵਿੱਚ ਪੂਰੀ ਤਰ੍ਹਾਂ ਇਨਵੋਲਵ ਸੀਗੇ। ਸੋ ਇਹਨਾਂ ਦੇ ਵਿੱਚੋਂ ਦੋ ਜਣਿਆਂ ਦੀ ਗ੍ਰਿਫਤਾਰੀ ਹੋ ਚੁੱਕੀ ਆ, ਦੋ ਜਣੇ ਹੱਲੇ ਵੀ ਭਗੌੜੇ ਆ। ਸੋ ਅਜਿਹੇ ਕਈ ਨੈਟਵਰਕ Punjab ਵਿੱਚ ਚੱਲ ਰਹੇ ਆ ਜਿਹੜੇ ਕਿ ਨਾਂ ਪਾਕਿਸਤਾਨ ਦਾ ਲਾ ਦਿੰਦੇ ਆ, ਬਾਹਰੀ ਤਾਕਤਾਂ ਦਾ ਲਾ ਦਿੰਦੇ ਆ, ਪਰ Punjab ਦੇ ਵਿੱਚੋਂ ਹੀ ਨਸ਼ਾ ਪ੍ਰੋਡਿਊਸ ਕਰਕੇ ਜਾਂ ਹਿਮਾਚਲ ਦੇ ਵਿੱਚ ਬੱਦੀ ਦੇ ਵਿੱਚ ਜਿਹੜੀਆਂ ਫੈਕਟਰੀਆਂ ਲੱਗੀਆਂ ਹੋਈਆਂ ਉੱਥੋਂ ਕੈਮੀਕਲ ਨਸ਼ਾ ਪ੍ਰੋਡਿਊਸ ਕਰਕੇ ਪੂਰੇ Punjab ਨਹੀਂ ਪੂਰੇ ਇੰਡੀਆ ਦੇ ਵਿੱਚ ਵਰਤਾ ਰਹੇ ਆ ਅਤੇ ਲੋਕਾਂ ਦੀਆਂ ਜਾਨਾਂ ਨਾਲ ਖੇਡ ਰਹੇ ਆ। ਇੱਥੇ ਆਪਾਂ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਹਾਂ। ਕੱਲ੍ਹ ਨੂੰ ਹੋਰ ਖਬਰਾਂ ਤੇ ਵਿਚਾਰਾਂ ਦੇ ਨਾਲ ਫਿਰ ਤੁਹਾਡੇ ਸਨਮੁਖ ਹਾਜ਼ਰੀ ਹੋਵੇਗੀ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।